ਗੁਰੂ ਕੀ ਸਾਜੀ ਨਿਵਾਜੀ, ਗੁਰੂ ਖਾਲਸਾ, ਗੁਰੂ ਸੰਗਤ ਜੀਓ, ਹਾਜ਼ਰੀ ਪ੍ਰਵਾਨ ਕਰੋ, ਪਿਆਰ ਸਹਿਤ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਹਜ਼ੂਰੀ ਵਿਖੇ ਉਹ ਪੰਥ ਵਿੱਚ ਸੇਵਾਵਾਂ ਕਰਨ ਵਾਲੇ ਸੂਰਬੀਰ ਯੋਧੇ, ਜਿਨ੍ਹਾਂ ਨੇ ਧਰਮ ਅਰਥ ਗੁਰੂ ਗ੍ਰੰਥ ਸਾਹਿਬ ਜੀ ਦੇ ਅਦਬ ਲਈ, ਪੰਥ ਦੀ ਚੜ੍ਹਦੀ ਕਲਾ ਲਈ ਕੁਰਬਾਨੀਆਂ ਕੀਤੀਆਂ, ਉਹਨਾਂ ਸੂਰਬੀਰ ਯੋਧਿਆਂ ਨੂੰ ਯਾਦ ਕੀਤਾ ਜਾ ਰਿਹਾ। ਔਰ ਨਾਲ ਹੀ ਉਹ ਜਿਹੜੇ ਪੰਥ ਦਾ ਦਰਦ ਲੈ ਕੇ ਭਾਈ ਜੁਗਰਾਜ ਸਿੰਘ ਜੀ, ਭਾਈ ਗਜਿੰਦਰ ਸਿੰਘ ਜੀ, ਉਹਨਾਂ ਦੇ ਮਨ ਵਿੱਚ ਜੋ ਤੜਫ ਸੀ, ਜੋ ਉਹਨਾਂ ਦੇ ਮਨ ਵਿੱਚ ਗੁਰੂ ਪੰਥ ਦੀ ਚੜ੍ਹਦੀ ਕਲਾ ਪ੍ਰਤੀ ਜਜ਼ਬਾ ਸੀ, ਉਹ ਉਹਨਾਂ ਨੇ ਇੱਕ ਪੰਥ ਦੇ ਦਰਦ ਨੂੰ ਲੈ ਕੇ ਜੋ ਉਹਨਾਂ ਨੇ ਉਸ ਸਮੇਂ ਵਿੱਚ ਪੰਥ ਪ੍ਰਤੀ ਸੇਵਾ ਕੀਤੀ ਔਰ ਉਹਨਾਂ ਨੇ ਅਖੀਰਲੇ ਸਵਾਸ ਤੱਕ ਉਹ ਜੋ ਸੰਘਰਸ਼ ਅਤੀ ਸਤਿਕਾਰਯੋਗ ਬਾਬਾ ਜੀ ਸੰਤ ਬਾਬਾ ਜਰਨੈਲ ਸਿੰਘ ਸਾਹਿਬ ਜੀ ਨੇ ਜੋ ਆਰੰਭ ਕੀਤਾ ਸੀ ਧਰਮ ਯੁੱਧ ਮੋਰਚਾ, ਉਸ ਮੋਰਚੇ ਦੇ ਵਿੱਚ ਉਹਨਾਂ ਨੇ ਆਪਣੇ ਅਖੀਰਲੇ ਸਵਾਸ ਤੱਕ ਸੇਵਕ ਕੀ ਓੜਕ ਨਿਭੀ ਪ੍ਰੀਤ, ਜੀਵਤ ਸਾਹਿਬ ਸੇਵਿਓ ਆਪਣਾ ਚਲਤੇ ਰਾਖਿਓ ਚੀਤ ਦੇ ਉਹਨਾਂ ਨੇ ਆਪਣੇ ਅਖੀਰਲੇ ਸਵਾਸ ਤੱਕ ਉਹਨਾਂ ਨੇ ਉਹ ਬਚਨ ਤੇ ਪਹਿਰਾ ਦਿੱਤਾ। ਅੱਜ ਉਹਨਾਂ ਦੀ ਯਾਦ ਵਿੱਚ ਜਿੱਥੇ ਸਾਰੇ ਪੰਥ ਦਰਦੀ ਗੁਰੂ ਕੇ ਪਿਆਰੇ ਆਪ ਉਸ ਮਹਾਨ ਸੂਰਬੀਰ ਯੋਧੇ ਦੀ ਯਾਦ ਮਨਾ ਰਹੇ ਹੋ, ਇਹ ਤੁਹਾਡਾ ਸਾਰਿਆਂ ਦਾ ਧੰਨਵਾਦ ਹੈ। ਕਿਉਂਕਿ ਜਿਨ੍ਹਾਂ ਜਿਨ੍ਹਾਂ ਨੇ ਵੀ ਪੰਥ ਵਿੱਚ ਸੇਵਾਵਾਂ ਕੀਤੀਆਂ, ਜਿਨ੍ਹਾਂ ਨੇ ਆਪਣੇ ਉਸ ਸੰਘਰਸ਼ ਦੇ ਵਿੱਚ ਉਹ ਸਮੇਂ ਨੂੰ ਜੇ ਤੱਕੀਏ ਤੇ ਕੋਈ ਕਮੀ ਨਹੀਂ ਛੱਡੀ। ਸਾਰੇ ਸੰਘਰਸ਼ ਦੇ ਵਿੱਚ ਨੌਜਵਾਨ ਭਾਈ ਸਾਹਿਬ ਭਾਈ ਅਮਰੀਕ ਸਿੰਘ ਸਾਹਿਬ ਜੀ, ਜਿਹੜੇ ਨੌਜਵਾਨਾਂ ਦੇ ਦਿਲ ਦੀ ਧੜਕਣ ਸਨ, ਉਸ ਸੰਘਰਸ਼ ਦੇ ਵਿੱਚ ਜਿਨ੍ਹਾਂ ਦੇ ਅਜੇ ਚਿਹਰਿਆਂ ਤੇ ਦਾੜ੍ਹੇ ਵੀ ਨਹੀਂ ਸਨ ਆਏ, ਉਹਨਾਂ ਨੇ ਵੀ ਆਪਣਾ ਪੈਰ ਪਿੱਛੇ ਨਹੀਂ ਪਰਤਿਆ। ਮੈਂ ਸਮਝਦਾ ਹਾਂ ਕਿ ਜਿਵੇਂ ਬਾਬਾ ਦੀਪ ਸਿੰਘ ਜੀ ਨੇ ਲਕੀਰ ਖਿੱਚੀ ਸੀ ਕਿ ਜਿਹਨੂੰ ਗੁਰੂ ਪੰਥ ਨਾਲ, ਗੁਰੂ ਨਾਲ ਪਿਆਰ ਅੱਗੇ ਆਓ, ਇੱਕ ਵੀ ਪਿੱਛੇ ਨਹੀਂ ਸੀ ਗਿਆ। ਜਦੋਂ ਤੋਂ ਧਰਮ ਯੁੱਧ ਮੋਰਚੇ ਦੀ ਲਕੀਰ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਨੇ ਖਿੱਚ ਦਿੱਤੀ, ਕੋਈ ਵੀ ਪਿੱਛੇ ਨਹੀਂ ਪਰਤਿਆ। ਅੱਜ ਤੁਸੀਂ ਸਾਰੇ ਉਸ ਦਰਦ ਨੂੰ ਲੈ ਕੇ ਪੰਥ ਦੀ ਚੜ੍ਹਦੀ ਕਲਾ ਪ੍ਰਤੀ ਜੋ ਤੁਸੀਂ ਇਕੱਤਰ ਹੋ ਕੇ ਪੰਥ ਦੀ ਚੜ੍ਹਦੀ ਕਲਾ ਪ੍ਰਤੀ ਇਹ ਸਮਾਗਮ ਕਰਦੇ ਹੋ, ਸ਼ਹੀਦਾਂ ਸਿੰਘਾਂ ਦੀਆਂ ਯਾਦਾਂ ਮਨਾਉਂਦੇ ਹੋ, ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। ਕਿਉਂਕਿ ਜਿਨ੍ਹਾਂ ਨੇ ਕੋਈ ਗੁਰੂ ਸਾਹਿਬ ਪ੍ਰਤੀ, ਗੁਰੂ ਪੰਥ ਪ੍ਰਤੀ, ਗੁਰੂ ਪੰਥ ਦੀ ਚੜ੍ਹਦੀ ਕਲਾ ਪ੍ਰਤੀ ਜੋ ਵੀ ਸੇਵਾਵਾਂ ਕੁਝ ਤਨ ਕਰਕੇ, ਮਨ ਕਰਕੇ, ਧਨ ਕਰਕੇ ਆਪਣਾ ਆਪ ਨਿਛਾਵਰ ਕਰ ਦਿੱਤਾ, ਵਾਰਨੇ ਫੇਰਨੇ ਕਰ ਦਿੱਤਾ ਗੁਰੂ ਸਾਹਿਬ ਤੋਂ, ਗੁਰੂ ਕੀ ਸਿੱਖੀ ਤੋਂ, ਗੁਰੂ ਦੇ ਪੰਥ ਦੀ ਚੜ੍ਹਦੀ ਕਲਾ ਤੋਂ। ਗੁਰੂ ਕੇ ਪਿਆਰਿਓ, ਉਹਨਾਂ ਨੂੰ ਸਦਾ ਹੀ ਅਰਦਾਸ ਵਿੱਚ ਯਾਦ ਕੀਤਾ ਜਾਂਦਾ ਹੈ। ਸਮੂਹ ਸਿੰਘਾਂ, ਸਿੰਘਣੀਆਂ, ਭੁਜੰਗੀਆਂ ਦੀ, ਸਮੂਹ ਸ਼ਹੀਦਾਂ ਸਿੰਘਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ ਵਾਹਿਗੁਰੂ। ਉਹ ਸਦਾ ਹੀ ਅਟਲ ਤੇ ਅਮਰ ਹਨ। ਸਾਹਿਬ ਕਿਰਪਾ ਕਰਨ ਉਹਨਾਂ ਸ਼ਹੀਦਾਂ ਸਿੰਘਾਂ ਵੱਲੋਂ ਜੋ ਖਿੱਚੀ ਹੋਈ ਲਕੀਰ, ਜੋ ਧਰਮ ਯੁੱਧ ਮੋਰਚੇ ਦੇ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਉਸ ਤੇ ਪਹਿਰਾ ਦਿੰਦਿਆਂ ਕਿੰਨੇ ਗੁਰੂ ਕੇ ਪਿਆਰਿਆਂ ਨੇ ਮਹਾਂਪੁਰਖਾਂ ਦੇ ਅਰਦਲ ਵਿੱਚ ਰਹਿ ਕੇ ਉਸ ਸੰਘਰਸ਼ ਵਿੱਚ ਸ਼ਹੀਦੀਆਂ ਪ੍ਰਾਪਤ ਕੀਤੀਆਂ। ਉਹਨਾਂ ਸਮੂਹ ਸ਼ਹੀਦਾਂ ਦੇ, ਉਹਨਾਂ ਦੀ ਕੁਰਬਾਨੀ ਨੂੰ ਨਮਸਕਾਰ ਹੈ। ਸੋ ਸਤਿਕਾਰਯੋਗ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਦੇ ਸੁਪੁੱਤਰੀ ਬੀਬਾ ਸਤਵੰਤ ਕੌਰ ਜੀ, ਜਿਨ੍ਹਾਂ ਨੇ, ਕਿਉਂਕਿ ਦੁੱਖ ਹੈ, ਜਿਹੜਾ ਦੁੱਖ ਆ, ਕਹਿੰਦੇ ਕਿਸੇ ਦਰਦੀ ਅਗਾੜੀ ਰੋਈਏ ਤੇ ਕੋਈ ਕਦਰ ਪਾਉਂਦਾ, ਬੇਦਰਦੇ ਅਗਾੜੀ ਰੋਈਏ ਤੇ ਕਿਆ ਉਹਨੂੰ ਪਤਾ ਹੈ ਦੁੱਖ ਕੀ ਹੈ। ਜਿਨ੍ਹਾਂ ਦੇ ਨਾਲ ਬੀਤੀ, ਜਿਸ ਸਮੇਂ ਵਿੱਚ, ਜਿਸ ਸੰਘਰਸ਼ ਵਿੱਚ, ਉਹ ਸਮੇਂ ਵਿੱਚ ਦੀ ਲੰਘੇ, ਉਹਨਾਂ ਪਰਿਵਾਰਾਂ ਨੂੰ ਪਤਾ ਹੈ, ਜਾਂ ਉਹਨਾਂ ਦੇ ਨਾਲ ਜਿਹੜੇ ਸ਼ਹੀਦਾਂ ਦੇ ਪਰਿਵਾਰਾਂ ਦੇ ਨਾਲ ਦਰਦ ਰੱਖਣ ਵਾਲੇ ਆ, ਉਹਨਾਂ ਨੂੰ ਪਤਾ ਹੈ। ਸੋ ਸਤਿਗੁਰੂ ਮਹਾਰਾਜ ਸਾਹਿਬ ਜੀ ਕਿਰਪਾ ਕਰਨ, ਜੋ ਕਿ ਅੱਜ ਤੁਸੀਂ ਸ਼ਹੀਦਾਂ ਦੇ ਪਰਿਵਾਰਾਂ ਨੂੰ ਵੀ ਸਨਮਾਨ ਕਰਨ ਵਾਸਤੇ ਇਹ ਇੱਕ ਤੁਹਾਡਾ ਬਹੁਤ ਚੰਗਾ ਉਪਰਾਲਾ ਹੈ। ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਕਿਰਪਾ ਕਰਨ, ਜਿਵੇਂ ਸਾਰੇ ਆਪ ਜੁੜ ਮਿਲ ਕੇ ਗੁਰਪੁਰਬ ਮਹਾਰਾਜ ਦੇ ਮਨਾਉਂਦੇ ਹੋ, ਸ਼ਹੀਦਾਂ ਸਿੰਘਾਂ ਦੀਆਂ ਯਾਦਾਂ ਮਨਾਉਂਦੇ ਹੋ, ਗੁਰਮਤਿ ਦੇ ਸਿਧਾਂਤ ਤੇ ਪਹਿਰਾ ਦੇਣ ਵਾਸਤੇ ਇਹ ਮਹਾਨ ਉਪਰਾਲੇ ਕਰਦੇ ਹੋ। ਸਤਿਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਕਿਰਪਾ ਕਰਨ, ਉਹ ਐਸੇ ਗੁਰਮਤਿ ਸਮਾਗਮ ਤੇ ਪੰਥ ਦੀ ਚੜ੍ਹਦੀ ਕਲਾ ਪ੍ਰਤੀ ਕਾਰਜ ਕਰਦੇ ਰਹੋ, ਇਹ ਅਰਦਾਸ ਹੈ। ਸੋ ਸਤਿਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਸਬੱਬ ਬਣਿਆ, ਕੋਈ ਵਿਆਹ ਕਾਰਜ ਸੀ ਇੱਥੇ ਸਿੰਘਾਂ ਦੇ, ਉਹ ਵਿਆਹ ਕਾਰਜ ਦੇ ਸਬੱਬ ਨਾਲ ਕੋਈ ਇਹ ਮਿਲਣ ਜੁਲਣ ਦਾ ਸਬੱਬ ਬਣ ਗਿਆ। ਸੋ ਸਾਰੀਆਂ ਸੰਗਤਾਂ ਦਾ ਦਰਸ਼ਨ ਦੀਦਾਰਾ ਹੋਇਆ ਹੈ। ਹਾਜ਼ਰੀ ਪ੍ਰਵਾਨ ਕਰਨੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਪਿਆਰ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।